ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਤੇ ਵੋਟ ਐਤਕੀਂ ਆਪਾਂ ਨੂੰ ਪਾਉਣੀ ਆ ਤੇ ਪਹੁੰਚੋ ਟਾਈਮ ਨਾਲ। ਬਾਕੀ ਤੇ ਸਾਰੇ ਪਹੁੰਚ ਗਏ ਆ। ਓ ਗੁਰੂਆ, ਮੈਨੂੰ ਇਹਨਾਂ ਦਾ ਈ ਓ, ਇਹਨਾਂ ਨੂੰ ਵੀ ਲੈ ਚੱਲੀਏ, ਸੁਸਤ ਜਿਹੇ ਬੰਦੇ ਆ। ਇਹਨਾਂ ਨੂੰ ਜਿਹੜਾ ਹੀ ਲੈ ਗਿਆ ਨਾ, ਇਹਨਾਂ ਉਹਨੂੰ ਹੀ ਵੋਟ ਪਾ ਦੇਣੀ। ਕਿਉਂ ਨਾ ਆਪਾਂ ਪਹਿਲਾਂ ਮੱਲ ਮਾਰ ਲਈਏ।
ਓ ਛੱਡ ਪਰੇ ਸਰਪੰਚਾ, ਇਹਨਾਂ ਟਾਈਮ ਹੀ ਖਰਾਬ ਕਰਨਾ ਵਾ।
ਉਹ 15-16 ਵੋਟਾਂ ਇਹਨਾਂ ਦੀਆਂ ਘਰ ਦੀਆਂ, ਏਦਾਂ ਕਿੱਦਾਂ ਛੱਡਦਾ? ਆ ਚੱਲੀਏ ਗਾਂਹ। ਭਾਊ ਜੀ, ਓ ਇੱਧਰ ਵੇਖ ਓਏ, ਕਿੱਦਾਂ ਲੰਮੀਆਂ ਤਾਣ ਕੇ ਪਏ ਆ, ਕਿੱਡਾ ਦਿਨ ਚੜ੍ਹ ਆਇਆ ਵਾ। ਇਹਨਾਂ ਨੂੰ ਹੈ ਕੋਈ ਫਿਕਰ ਫਾਕਾ? ਜੇ ਇਹਨਾਂ ਨੇ ਸਰਕਾਰ ਬਣਾਉਣੀ ਹੋਵੇ ਤੇ ਫੇਰ ਤੇ ਬਣ ਗਈ ਸਰਕਾਰ।
ਓ ਸਰਪੰਚ ਕਿਹੜੇ ਕੰਮ ਨੂੰ ਆ? ਚੱਲ ਆ ਠਾਈਏ ਇਹਨਾਂ ਨੂੰ।
ਓਏ ਆਹ ਖੂੰਡਾ ਪਿਆ ਏ, ਮੈਨੂੰ ਲੱਗਦਾ ਪਾਪਾ ਵਾ, ਪਹਿਲਾਂ ਇਹਨੂੰ ਹੀ ਠਾ ਲਈਏ। ਪਾਪਾ ਜੀ, ਪਾਪਾ ਜੀ।
ਉਹ ਵੇ ਹੈਗਾ ਵੀ ਆ।
ਉਹ ਕਲੈਣੀਆਂ ਜ਼ਬਾਨਾਂ ਨਾ ਕੱਢ, ਮੇਰੀ ਵੋਟ ਆ। ਪਾਪਾ।
ਓ ਜੰਗੀ, ਓ ਤਾਰਿਆ, ਉੱਠ, ਓ ਚੋਰ ਆ ਗਏ ਜੇ।
ਓ ਕਿਹੜੇ ਚੋਰ? ਸਰਪੰਚ ਆਂ ਇੱਥੇ, ਗਾੜੀ ਰਾਣੀ ਹਾਰ ਪਿਆ ਵਾ ਜਿਹੜਾ ਲੈ ਜੇ ਲੱਗੇ ਆ, ਐਨਕ ਲਾ।
ਓ ਸਰਪੰਚਾ, ਸਵੇਰੇ ਸਵੇਰ ਚਾਹ ਮੰਗਣ ਡਿਆ ਪਿਆ ਵਾ।
ਓ ਚਾਹ ਨਹੀਂ ਮੰਗਣ ਡਿਆ, ਵੋਟਾਂ ਮੰਗਣ ਡਿਆ ਵਾ। ਕਿੱਡਾ ਦਿਨ ਚੜ੍ਹ ਆਇਆ, ਹਾਲੇ ਤਾਈਂ ਲੰਮੀਆਂ ਤਾਣ ਕੇ ਪਏ ਜੇ, ਵੋਟ ਪਾਉਣ ਨਹੀਂ ਜਾਣਾ?
ਓਏ ਮੈਂ ਤੇ ਚੌਣੇ ਨੂੰ ਆਵਾਜ਼ਾਂ ਵੂਜਾਂ ਮਾਰ ਕੇ ਫੇਰ ਪੈ ਗਿਆ ਵਾਂ, ਕੋਈ ਨਹੀਂ ਸੁਣਦਾ, ਠਾ ਲਾ ਆਪੇ, ਆ ਪਿਆ ਈ ਓ।
ਓ ਜੰਗੀ ਕਿੱਥੇ ਆ?
ਜੰਗੀ ਜੰਗ ਤੇ ਹੋਣਾ।
ਓ ਗਾੜੀ ਚੰਦਰਗੁਪਤ ਮੌਰੀਆ ਜੰਮਿਆ ਨਾ ਜਿਹੜਾ ਜੰਗ ਤੇ ਹੀ ਰਹਿਣ ਡਿਆ। ਓ ਮੁੰਡਾ ਤੇਰਾ ਕਿੱਥੇ ਆ?
ਓ ਇੱਧਰ ਲੱਭ ਲਾ, ਕਿਤੇ ਹੋਣਾ ਪਿਆ ਇੱਧਰ ਕੇ।
ਓ ਚੱਲ ਆ ਗਾਂਹ ਵੇਖੀਏ, ਲਾਹ ਚਾਦਰ ਇਹਨਾਂ ਤੋਂ। ਓ ਵੇਖ ਕਿੱਦਾਂ ਸਾਲੇ ਕੜਿੰਗੜੀਆਂ ਪਾ ਕੇ ਪਏ, ਕੋਈ ਹੈ ਫਿਕਰ ਫਾਕਾ ਇਹਨਾਂ ਨੂੰ? ਓ ਜੰਗੀ ਕਿੱਥੇ ਆ? ਇਹਨੂੰ ਲਾ। ਜੰਗੀ ਦਾ ਤੇ ਸਾਲੇ ਦਾ ਦੂਆ ਜਿਹਾ ਬਣਿਆ ਵਾ। ਓ ਜੰਗੀ, ਜੰਗੀ। ਹੈ, ਪਾਸਾ ਜਿਹਾ ਵੱਟ ਕੇ ਇੱਧਰ ਨੂੰ ਪੈ ਗਿਆ ਵਾ।
ਓ ਪਾਪੇ ਨੂੰ ਪੁੱਛ, ਉਹ ਕਿੱਦਾਂ ਠਾਉਂਦਾ ਵਾ।
ਓ ਚੱਲ ਪਾਪੇ ਨੂੰ ਪੁੱਛ ਲੈਨੇ। ਓ ਪਾਪਾ, ਤੂੰ ਕਿੱਧਰ ਚੱਲਿਆ ਹੁਣ?
ਓ ਮੈਂ ਕੋਈ ਕਰੂਲੀ ਕਰਾਲੀ ਕਰਾਂ।
ਓ ਜਿਹੜੇ ਹਿਸਾਬ ਨਾਲ ਤੂੰ ਡਾਂਸ ਜਿਹਾ ਕਰਨ ਡਿਆ, ਫੇਰ ਤੇ ਤੂੰ ਸ਼ਾਮਾਂ ਨੂੰ ਮੁੜੇਗਾ, ਏਦਾਂ ਪੈ ਗਈਆਂ ਵੋਟਾਂ। ਓ ਬਹਿ ਤੂੰ ਇੱਥੇ, ਤੈਨੂੰ ਕੋਈ ਨਹੀਂ ਕਰਾ ਦਿੰਦੇ, ਬੁਰਸ਼ ਕਰਾਉਨੇ ਆ, ਬਹਿ ਬਹਿ ਇੱਥੇ। ਇਹਨਾਂ ਨੂੰ ਠਾ ਤੂੰ, ਉੱਠਣ ਨਹੀਂ ਡਏ ਯਾਰ।
ਓ ਜੰਗੀ, ਓਏ ਉੱਠ ਤਾਂ ਕੰਜਰ ਦਿਆ, ਸਰਪੰਚ ਆਇਆ ਈ।
ਓ ਵਾਧੂ ਪੀ ਲਈ ਸਰਪੰਚ ਕੋਲ, ਉਹਨੂੰ ਕਹਿ ਹੁਣ ਨਹੀਂ ਪੀਣੀ ਅਸੀਂ।
ਓਏ ਹੁਣ ਹੀ ਤੇ ਅਗਲਾ ਮੁੱਲ ਵਸੂਲਣ ਆਇਆ ਪੀਤੀ ਦਾ, ਉੱਠ ਤਾਂ।
ਓ ਕੀ ਆ ਪਾਪਾ, ਤੂੰ ਤੇ ਸਾਡੀ ਜੂਨ ਹੀ ਹਰਾਮ ਕੀਤੀ ਆ।
ਓਏ ਸਰਪੰਚ ਆਇਆ ਈ, ਉਧਰ ਵੇਖ।
ਸਰਪੰਚ ਆ।
ਜੰਗੀ ਵੇਖ, ਏਦਾਂ ਤੇ ਬਣ ਗਈ ਕਾਕਾ ਸਰਕਾਰ। ਤੇਰੇ ਨਾਲ ਹੀ ਆਪਾਂ ਇਕੱਠੇ ਬੈਠੇ ਸੀ ਨਾ ਰਾਤੀਂ। ਵੇਖ ਲਾ, ਮੈਂ ਸਾਰੇ ਭੁਗਤਾ ਆਇਆ ਤੇ ਤੁਸੀਂ ਇਕੱਲੇ ਰਹਿ ਗਏ ਜੇ। ਹੁਣ ਵੀਰ ਮੇਰਾ ਉੱਠੋ ਤੇ ਵੋਟ ਪਾਉਣ ਜਾਓ।
ਓ ਸਰਪੰਚਾ, ਜਿਹੜੀ ਰਾਤੀਂ ਪੀਤੀ ਆ ਨਾ, ਉਹਨੇ ਸਿਰ ਪੀੜ ਲਾਈ ਆ। ਓ ਪਾਣੀ ਦੇ ਭਰ ਗਲਾਸ ਮਾੜਾ ਇੱਕ।
ਓਏ ਅਕਲ ਕਰ ਓਏ ਮੁੰਡਿਆ ਕੁਝ, ਸਰਪੰਚ ਨੂੰ ਕਹਿ ਤਾ ਪਾਣੀ ਦਾ। ਮੈਂ ਪਿਆਉਣਾ ਸਰਪੰਚ ਸਾਹਿਬ, ਕੋਈ ਨਹੀਂ, ਮੈਂ ਪਿਆਉਣਾ।
ਓ ਕੋਈ ਗੱਲ ਨਹੀਂ ਪਾਪਾ, ਤੂੰ ਰਹਿਣ ਦੇ, ਲੋਕੀ ਤੇ ਛਬੀਲਾਂ ਲਾਉਣ ਡਏ ਆ। ਇਹ ਕਿਹੜੀ ਗੱਲ, ਮੈਂ ਖੁਦ ਪਿਆ ਦਿੰਨਾ ਪਾਣੀ।
ਚੱਲ ਫੇਰ ਪਿਆ ਦੇ।
ਓਏ ਇਹਨਾਂ ਨੂੰ ਵੀ ਠਾਓ, ਤਾਰੇ ਹੋਣਾਂ ਨੂੰ।
ਲੈ ਜੰਗੀ, ਪੀ ਪਾਣੀ ਵੀਰ ਮੇਰਾ, ਛੇਤੀ ਕਰ ਗੁਰੂਆ, ਤੇ ਟਾਈਮ ਹੋਣ ਡਿਆ ਵਾ, ਪੀ। ਪੁੱਤ, ਹੈਲੋ ਕਾਕਾ, ਉੱਠ। ਮੰਮੂ ਕਿੱਥੇ ਆ?
ਓ ਇਹਦਾ ਬੇੜਾ ਬੈਠਾ ਈ ਓ, ਇਹਨੇ ਲੜ ਕੇ ਕੱਢੀ ਸੀ।
ਕਿਉਂ?
ਛੱਜ ਵਾਂਗੂ ਤਾਂ ਖੜਕਾਉਂਦਾ ਸੀ ਰੋਜ਼, ਅਗਲੀ ਨੇ ਜਾਣਾ ਸੀ ਲੜ ਕੇ। ਉਹ ਪਰਾਂ ਸਰਪੰਚਾ ਸੌਣ ਦੇ।
ਓ ਸਰਪੰਚਾ, ਇਹਨਾਂ ਨਹੀਂ ਚਾਹ ਤੋਂ ਬਿਨਾਂ ਉੱਠਣਾ। ਇਹ ਗੜਵੀ ਗੜਵੀ ਤਾਂ ਚਾਹ ਦੀ ਪੀਂਦੇ ਆ।
ਤੇ ਉੱਠ ਕੇ ਬਣਾਓ ਫਿਰ।
ਮੈਨੂੰ ਤਾਂ ਜਾਚ ਨਹੀਂ ਆ, ਭਾਪੇ ਨੂੰ ਜਾਚ ਆ ਚਾਹ ਦੀ।
ਉਹ ਭਾਪੇ ਨੂੰ ਤੇ ਐ ਜ਼ਿੰਮੇਵਾਰੀਆਂ ਦਿੱਤੀਆਂ ਕਿ ਜਿੱਦਾਂ ਮਿਲਖਾ ਸਿੰਘ ਹੁੰਦਾ ਵਾ, ਕਿ ਇਹਨੇ ਭੱਜ ਭੱਜ ਕੰਮ ਕਰਨੇ ਆ। ਉਹ ਇੱਥੇ ਜ਼ਿੰਮੇਵਾਰੀਆਂ ਪਾਈਆਂ, ਇਹਨੂੰ ਮੰਜੇ ਤੇ ਪਾਓ।
ਸਰਪੰਚਾ, ਤੈਨੂੰ ਜਾਚ ਆ, ਤੂੰ ਹੀ ਬਣਾ ਦੇ।
ਓ ਜੰਗੀ, ਉਹ ਕਮਲਾ ਹੋ ਗਿਆ ਵਾ? ਸਰਪੰਚ ਚਾਹ ਬਣਾਊਗਾ? ਕੋਈ ਨਹੀਂ ਸਰਪੰਚਾ, ਤੂੰ ਬਹਿ, ਮੈਂ ਆਪੇ ਬਣਾਉਣਾ ਚਾਹ।
ਓਏ ਓ ਭਰਾਵਾ, ਤੂੰ ਬਹਿ ਜਾ। ਓ ਜਿੰਨੀ ਤੂੰ ਵਾਈਬ੍ਰੇਸ਼ਨ ਕਰਨ ਡਿਆ, ਕਿਤੇ ਖਿੱਲਰ ਨਾ ਜਾਈਂ, ਹੋਰ ਵਖਤ ਪਾਏਗਾ ਮੈਨੂੰ। ਮੈਂ ਆਪੇ ਬਣਾ ਦੇਣਾ ਚਾਹ।
ਠੀਕ ਆ ਸਰਪੰਚਾ, ਫਿਰ ਜੇ ਤੇਰੀ ਇਹੋ ਹੀ ਇੱਛਾ ਵਾ ਤੇ ਵਾਹਵਾ ਹਾਰੀ ਬਣਾ ਲਈਂ ਜਰਾ ਕੁ, ਵਾਹਵਾ ਵਾਹਵਾ ਪੀਂਦੇ ਆ।
ਓ ਠੀਕ ਆ, ਲਾਉਣਾ ਤੁਹਾਡੀ ਡੰਡ ਆ ਯਾਰ।
ਪਾਪਾ, ਅੱਜ ਆਇਆ ਊਠ ਪਹਾੜ ਦੇ ਥੱਲੇ।
ਉਹ ਕਿਹੜਾ ਊਠ ਆ ਗਿਆ ਪਹਾੜ ਦੇ ਥੱਲੇ?
ਸਰਪੰਚ ਹੀ ਕੇ, ਜਿਹਦੇ ਉਹਦੇ ਕੋਲ ਕੰਮ ਕਰਾਉਣ ਜਾਈਏ, ਸੌ ਸੌ ਕੰਮ ਦੱਸਦਾ ਹੁੰਦਾ ਸੀ, ਕਦੀ ਆਹ ਕਰ ਲਓ, ਕਦੀ ਆਹ ਕਰ ਲਓ। ਅੱਜ ਆਇਆ ਇਹ ਵੀ ਕਾਬੂ ਆਪਣੇ। ਪਾਪਾ, ਤੂੰ ਨਾ ਕੁਝ ਬੋਲੀਂ ਵਿੱਚ।
ਬਸ ਕੋਈ ਨਹੀਂ ਪੁੱਤ, ਫਿਰ ਮੇਲ ਦੋ ਕਿ ਧੁੱਕੀਆਂ ਇਹਦੀਆਂ।
ਹਾਂ, ਬਸ ਪਾਪਾ।
ਹਾਏ ਓਏ, ਇੱਕ ਤੇ ਭਾਂਡੇ, ਓਏ ਆ ਕਿੱਥੇ ਕੂੜੇ 'ਚ ਹੱਥ ਮਰਾਉਣ ਡੇ ਆ। ਅੱਗ ਬਾਲ ਛੇਤੀ। ਓ ਭੂਰਿਆ, ਉਹ ਭਾਂਡੇ ਭੂੰਡੇ ਕਿੱਥੇ ਆ? ਚਾਹ ਚੂ ਕਿੱਚ ਬਣਾਉਂਦੇ ਜੇ?
ਉਹ ਭਾਂਡੇ ਤੇ ਧੋਣ ਵਾਲੇ ਆ।
ਉਹ ਤੇ ਧੋ ਫਿਰ ਉੱਠ ਕੇ ਭਾਂਡੇ।
ਉਹ ਸਾਡੀ ਤੇ ਚਾਹ ਪੀ ਕੇ ਅੱਖ ਖੁੱਲਦੀ ਆ, ਪਾਪਾ ਹੀ ਧੋਂਦਾ ਭਾਂਡੇ ਭੂੰਡੇ।
ਉਹ ਸਾਰੇ ਕੰਮ ਪਾਪਾ ਹੀ ਕਰਨ ਡਿਆ ਵਾ, ਉਹ ਸਾਲਿਓ ਸਪਾਈਡਰਮੈਨ ਆ। ਪਾਪਾ ਜੀ, ਤੁਸੀਂ ਮੁੰਡਿਆਂ ਨੂੰ ਉਠਾਓ, ਚਾਹ ਆਪਾਂ ਬੂਥ ਤੋਂ ਮੰਗਾ ਲੈਂਦੇ ਆ, ਬਥੇਰੀ ਬਣੀ ਚਾਹ ਉੱਥੇ ਕੇ। ਆਵੇ ਮੁੰਡੇ ਨੂੰ ਹੁਣੇ ਲੈ ਕੇ ਆ ਜਾਣਾ ਮੈਂ ਲਾਉਣਾ।
ਮਰਜ਼ੀ ਆ ਭਾਈ,
ਓ ਮੁੰਡਿਆ, ਇੱਧਰ ਆ, ਇੱਧਰ ਆ। ਫੋਨ ਲਾ ਮੁੰਡੇ ਨੂੰ, ਕਹਿ ਇੱਥੇ ਚਾਹ ਦੇ ਕੇ ਜਾ ਬਖਤੌਰੇ ਸਹੁੰ ਘਰੇ, ਹੈਂ? ਮੰਗਾ ਚਾਹ।
ਸਰਪੰਚਾ ਯਾਰ, ਉਹ ਮੱਗਾ ਤੇ ਫੜਾ ਮਾੜਾ, ਧੋ ਕੇ ਲਿਆ ਮੱਗਾ।
ਇਹ ਕਿਹੜੀ ਗੱਲ ਪਾਪਾ, ਮੱਗਾ ਫੜਾ ਦਿੰਦੇ ਤੈਨੂੰ। ਕੀ ਗੱਲ ਪਾਪਾ, ਮੂੰਹ ਮਾ ਧੋਣਾ ਇਹਦੇ 'ਚ?
ਉਹ ਪਰੇ ਰੱਖ ਸੌਰੀ ਦਿਆ, ਇਹਦੇ 'ਚ ਤੇ ਮੈਂ ਪਿਸ਼ਾਬ ਕਰਦਾ ਵਾਂ ਰਾਤ ਨੂੰ।
ਉਹ ਮੈਂ ਸਰਪੰਚ ਆ, ਕੀ ਕਰਾਉਣਾ ਸੀ ਤੂੰ ਇਹਤੋਂ?
ਉਹ ਬਸ ਓਦਾਂ ਹੀ ਧੋ ਕੇ ਹੀ ਰੱਖਣਾ ਸੀ।
ਆ ਲਓ ਅੰਕਲ ਜੀ ਚਾਹ।
ਓ ਜੰਗੀ, ਉੱਠੋ, ਆ ਗਈ ਜੇ ਚਾਹ, ਡੱਫ ਲੋ।
ਓਏ ਆ ਗਈ ਚਾਹ?
ਆ ਗਈ ਚਾਹ, ਪੀ ਲਾ ਉੱਠ ਕੇ।
ਓ ਸਰਪੰਚਾ, ਮੈਂ ਨਹੀਂ ਮੂੰਹ ਧੋਤੇ ਤੋਂ ਬਿਨਾਂ ਚਾਹ ਪੀਂਦਾ।
ਓਏ ਉੱਠ ਕੇ ਧੋ ਲਾ ਕਿ ਉਹ ਵੀ ਮੈਂ ਧਵਾਉਣਾ ਵਾ।
ਸਰਪੰਚਾ, ਚੀਰ ਬੜੇ ਪੈਣ ਡਏ ਰਾਤ ਦੇ ਲੱਤਾਂ 'ਚ, ਜੇ ਧਵਾ ਦੇ ਤਾਂ ਚੰਗਾ ਹੀ ਆ।
ਓ ਜੰਗੀ, ਤੇਰਾ ਦਿਮਾਗ ਖਰਾਬ ਆ?
ਕੀ ਹੋਇਆ ਪਾਪਾ?
ਉਹ ਸਰਪੰਚ ਨੂੰ ਕਹੀ ਜਾਂਦੇ ਆ। ਵੈਸੇ ਸਰਪੰਚਾ, ਦਾਲ ਦਾ ਹੈਗਾ, ਇਹਨੇ ਕੀ ਪਤਾ ਕਦੋਂ ਧੋਣਾ, ਵੈਸੇ ਧਵਾ ਦੇ ਤੇ ਚੰਗੀ ਗੱਲ ਆ।
ਓ ਪਾਪਾ, ਇਹ ਮੇਲੀ ਜੰਮੇ ਆ? ਓ ਮੈਂ ਇਹਨਾਂ ਦੀ ਮਾਂ ਵਾਂ, ਇਹ ਸਾਰੇ ਕੰਮ ਇਹਨਾਂ ਦੇ ਮੈਂ ਕਰਾਂ, ਚਾਹਾਂ ਵੀ ਮੈਂ ਪਿਆਵਾਂ, ਮੂੰਹ ਵੀ ਮੈਂ ਧਵਾਵਾਂ। ਓ ਮਨਿੰਦਰਾ, ਇੱਧਰ ਆ, ਓ ਜਾ ਪਾਣੀ ਲਿਆ।
ਓਏ ਉਹ ਕਰਨਾ ਵਾ।
ਓਏ ਇਹਨਾਂ ਨੂੰ ਜਗਾਈਏ, ਸੁੱਤੇ ਤੁਰੇ ਫਿਰਨ ਡੇ ਆ। ਜਾ ਲਿਆ ਪਾਣੀ। ਉਹ ਚਲੋ ਉੱਠ ਕੇ ਸਿੱਧੇ ਸੁੱਧੇ ਹੋ ਜਾਓ। ਉੱਠ ਜੰਗੀ, ਵੇਖ ਧੁੱਪ ਕਿੱਥੇ ਆ ਗਈ ਗੁਰੂਆ, ਟਾਈਮ ਹੋਣ ਡਿਆ, ਉੱਠੋ ਗਾਂਹ ਚੱਲੀਏ ਗਾਂਹ ਦਵਾ ਦਵ।
ਸਰਪੰਚਾ, ਐਂ ਕਰ, ਤੂੰ ਫਿਰ ਜਾ, ਅਸੀਂ ਆਉਨੇ ਆ ਤੇਰੇ ਮਗਰ।
ਉਹ ਮੈਂ ਨਹੀਂ ਏਦਾਂ ਜਾਣਾ ਜੁਣਾ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ।
ਉਹ ਤਾਰੇ ਦੀ ਮਾਂ ਵੀ ਗਈ ਆ ਪੇਕੇ, ਤੈਨੂੰ ਪਤਾ ਫੇਰ ਖਲਾਰਾ ਚੰਗਾ ਨਹੀਂ ਨਾ ਲੱਗਦਾ। ਅਸੀਂ ਆਉਨੇ ਆ ਖਲਾਰਾ ਖਲੂਰਾ ਸਾਂਭ ਕੇ।
ਉਹ ਚਲੋ ਫਿਰ ਉੱਠੋ, ਕੌਣ ਮਾਰਦਾ ਬੋਕਰ? ਮਾਰੋ ਉੱਠ ਕੇ।
ਉਹ ਸਰਪੰਚਾ, ਮਾਰਦਾ ਤੇ ਮਈਓ ਹੀ ਆ, ਪਰ ਅੱਜ ਮੇਰੀਆਂ ਲੱਤਾਂ ਨਹੀਂ ਸਾਥ ਦੇਣ ਡਈਆਂ। ਭਾਪੇ ਨੂੰ ਕਹਿਣਾ ਵਾ, ਭਾਪਾ ਹੀ ਮਾਰਦਾ ਫਿਰ ਅੱਜ।
ਉਹ ਭਾਪੇ ਨੂੰ ਤੇ ਐ ਕਹਿਣ ਡਿਆ ਪਾਪਾ ਜਿੱਦਾਂ ਅਲਾਦੀਨ ਦਾ ਜਿੰਨ ਆ। ਓਏ ਆਪ ਵੀ ਕੁਝ ਕਰ ਮਾਰ ਲਓ, ਕਿੱਦਾਂ ਲੋਥਾਂ ਮੰਜੇ ਤੇ ਪਈਆਂ। ਓਏ ਮੈਂ ਨਹੀਂ ਏਦਾਂ ਜਾਣਾ ਜੁਣਾ, ਮੈਂ ਨਾਲ ਲੈ ਕੇ ਜਾਣਾ ਤੁਹਾਨੂੰ।
ਜੇ ਨਾਲ ਹੀ ਲੈ ਕੇ ਜਾਣਾ ਨਾ, ਫਿਰ ਇਹ ਕੁਰਬਾਨੀ ਵੀ ਤੈਨੂੰ ਹੀ ਕਰਨੀ ਪੈਣੀ ਹੈ।
ਉਹ ਜੰਗੀ, ਉਹ ਤੇਰਾ ਦਿਮਾਗ ਠੀਕ ਆ? ਉਹ ਤੂੰ ਸਰਪੰਚ ਨੂੰ ਕਹਿਣਾ ਝਾੜੂ ਮਾਰ ਦੇ, ਉਹ ਸਰਪੰਚ ਆ ਆਪਣੇ ਪਿੰਡ ਦਾ। ਹੈ ਤੈਨੂੰ ਕੋਈ ਅਕਲ?
ਆਹ ਗੱਲ ਹੋਈ ਨਾ, ਸਮਝਾ ਇਹਨਾਂ ਨੂੰ।
ਵੈਸੇ ਸਰਪੰਚਾ, ਖਲਾਰਾ ਪਿਆ ਚੰਗਾ ਤਾਂ ਨਹੀਂ ਲੱਗਦਾ ਯਾਰ। ਵੈਸੇ ਜੇ ਮਾਰ ਹੀ ਦਵੇਂ ਤੇ ਚੰਗੀ ਗੱਲ ਆ ਤੇਰੇ ਵਾਸਤੇ।
ਉਹ ਟੁੱਟ ਕੇ ਤਾਂ ਇਦਾਂ ਪੈਣਾ ਜਿੱਦਾਂ ਸਰਪੰਚ ਦਾ ਬੜਾ ਸਕਾ ਹੁੰਦਾ ਵਾ। ਸਰਪੰਚ ਨੂੰ ਕਿੰਨਾ ਕੰਮ, ਸਰਪੰਚ ਨੂੰ ਕਿੰਨਾ ਕੰਮ। ਬਾਅਦ ਢਿੱਲਾ ਜਿਹਾ ਮੂੰਹ ਬਣਾ ਕੇ ਕਹਿ ਦਿੰਦਾ, ਚੱਲ ਫੇਰ ਸਰਪੰਚਾ ਤੂੰ ਹੀ ਕਰ ਦੇ। ਉਹ ਮੈਨੂੰ ਲੱਗ ਗਿਆ ਪਤਾ ਤੁਸੀਂ ਸਾਰੇ ਰਲੇ ਜੇ। ਮੇਰਾ ਟਾਈਮ ਆ ਲੈਣ ਤੋਂ, ਫੇਰ ਤੁਹਾਨੂੰ ਦੱਸੂਗਾ।
ਉਹ ਸਰਪੰਚਾ, ਠੰਡ ਰੱਖ, ਵੋਟਾਂ ਵਾ।
ਓਏ ਆਹੋ, ਮੈਨੂੰ ਪਤਾ ਵਾ ਵੋਟਾਂ ਵਾ, ਵੋਟਾਂ ਵਾ। ਉਹ ਤੁਸੀਂ ਨਹੀਂ ਨਾ ਉੱਠਣਾ, ਨਹੀਂ ਨਾ ਉੱਠਣਾ, ਖਲੋ ਜਾਓ ਫੇਰ ਤੁਹਾਨੂੰ ਮੈਂ ਦੱਸਦਾ।
ਉਹ ਸਰਪੰਚਾ, ਇਹ ਕਰ ਲੱਗਾ।
ਉਹ ਨਾ ਖੇਡਣਾ, ਨਾ ਖੇਡਣ ਦੇਣਾ, ਮੈਂ ਵੋਟਾਂ ਗਿੱਲੀਆਂ ਕਰ ਦੇਣੀਆਂ। ਖਲੋ ਜਾਓ ਫੇਰ ਯਾਰ।
ਓ ਲੋਕ ਜੋ ਏ।